ਪਹਿਲਾਂ ਤਾਂ ਇਹ ਮੋਟੇ ਤੌਰ ਤੇ ਸਮਝਾਓ, ਲੋਕ ਇਹਦੇ ਨਾਲ ਹੀ ਜੂਝ ਰਹੇ ਨੇ। ਮੈਂ ਕਈਆਂ ਦਾ ਦੇਖਦਾ ਕਿ ਪਹਿਲਾਂ ਇਹ ਦੱਸੋ ਜੀ, ਜੈਨ ਜ਼ੈਡ ਕੀ ਚੱਕਰ ਹੈ, ਕਿਹੜੀ ਬਲਾ ਹੈ? ਤੇ ਇਹ ਜਿਹੜੀ ਨੇਪਾਲ ਤੋਂ ਬਾਅਦ ਪਹਿਲਾਂ ਵੀ ਆਈ ਹੈ, ਪਰ ਨੇਪਾਲ ਤੋਂ ਬਾਅਦ ਇਹ ਦੁਬਾਰਾ ਇੱਕ ਸ਼ਬਦ ਬਾਰ-ਬਾਰ, ਕਿਉਂਕਿ ਹੁਣ ਪੰਜਾਬੀ 'ਚ ਵੀ ਉਹੀ ਲਿਖਣ ਲੱਗ ਗਏ, ਇਹ ਸ਼ਬਦ ਸ਼ਬਦ ਤਾਂ ਕਿਧਰੇ ਜਾਂਦਾ ਨਹੀਂ।
ਹੂੰ
ਇਹਦੇ ਓਰੀਜਨ ਜਾਂ ਇਹ ਕਿੱਥੋਂ ਆਇਆ ਤੇ ਕੀ ਇਹਨੂੰ ਕਹਿੰਦੇ ਨੇ?
ਲੰਬੇ ਸਮੇਂ ਤੋਂ ਜਿਹੜੇ ਜਨਰੇਸ਼ਨ ਗੈਪ ਸੀਗੇ, ਨਾਰਮਲੀ ਤੀਹ ਕੁ ਸਾਲਾਂ ਨੂੰ ਜਨਰੇਸ਼ਨ ਗੈਪ ਮੰਨਿਆ ਜਾਂਦਾ ਸੀਗਾ ਜਦੋਂ ਅਸੀਂ ਜਵਾਨ ਸੀ। ਹੁਣ ਜਿਹੜੇ ਜਨਰੇਸ਼ਨ ਗੈਪਸ ਨੇ, ਉਹ ਤਾਂ ਪੰਜ ਇਅਰਸ, ਦਸ ਇਅਰਸ ਦੇ ਜਨਰੇਸ਼ਨ ਗੈਪ ਹੁੰਦੇ ਨੇ। ਸੋ ਹਰ ਜਨਰੇਸ਼ਨ ਆਪਣਾ ਕੋਈ ਨਾ ਕੋਈ ਨਾਮ ਲੈਂਦੀ ਹੈ। ਜਿਹੜੇ ਲੋਕੀ ਸੱਠਵਿਆਂ ਜਾਂ ਸੱਤਰਵਿਆਂ ਦੇ ਜਨਮੇ ਹੋਏ ਨੇ, ਉਹ ਯੱਪੀ, ਯਿੱਪੀ, ਹਿੱਪੀ ਤਰ੍ਹਾਂ ਦੇ ਨਾਮ ਯੂਜ਼ ਕਰਦੇ ਸੀਗੇ। ਨੱਬਿਆਂ ਤੋਂ ਬਾਅਦ ਜਨਰੇਸ਼ਨ ਐਕਸ, ਜਨਰੇਸ਼ਨ ਵਾਈ ਤੇ ਇਹ ਜਿਹੜੀ ਕਰੰਟ ਜਨਰੇਸ਼ਨ ਹੈ, ਜਾਂ ਵਿਚਕਾਰ ਮਿਲੀਨੀਅਲਸ ਆ ਗਏ। ਮਿਲੀਨੀਅਲਸ ਤੋਂ ਬਾਅਦ ਵਾਲੇ ਹੁਣ ਆਪਣੇ ਆਪ ਨੂੰ ਜੈਨ ਜ਼ੀ ਜਾਂ ਜਨਰੇਸ਼ਨ ਜ਼ੈਡ ਕਹਿੰਦੇ ਨੇ। ਸੋ ਇਹ ਬੇਸਿਕਲੀ ਨੇਪਾਲ ਦੇ ਵਿੱਚ ਨੌਜਵਾਨਾਂ ਦਾ, ਖਾਸ ਤੌਰ ਤੇ ਟੀਨੇਜਰਸ ਜਾਂ ਅਰਲੀ ਟਵੰਟੀਜ਼ ਵਾਲੇ ਲੋਕਾਂ ਦੇ ਵਿੱਚੋਂ ਉੱਠਿਆ ਹੋਇਆ ਉਸ ਜਨ ਸਮੂਹ ਦਾ ਇੱਕ ਜ਼ਬਰਦਸਤ ਸੜਕਾਂ ਦੇ ਉੱਤੇ ਬਰਪਾ ਕੀਤੇ ਇਨਕਲਾਬ ਦੇ ਦ੍ਰਿਸ਼ ਨੇ ਜਿਹੜੇ ਅਸੀਂ ਦੇਖ ਰਹੇ ਹਾਂ। ਨੇਪਾਲ ਦੀ ਵੱਡੀ ਕਹਾਣੀ ਇੰਸਟੀਟਿਊਸ਼ਨਲ ਫਰੇਮਵਰਕ ਨੂੰ ਬਦਲਣ ਦੀ ਰਹੀ ਹੈ। ਪੰਜਾਹਵਿਆਂ ਦੇ ਵਿੱਚ ਇੱਕ ਮੋਨਾਰਕੀ ਜਿਸ ਨੂੰ ਖਤਮ ਕਰਨ 'ਚ ਭਾਰਤ ਨੇ ਵੀ ਆਪਣਾ ਰੋਲ ਨਿਭਾਇਆ ਸੀ, ਉਹ ਰਾਣਾ ਡਾਇਨੈਸਟੀ ਵਾਲੀ ਸੀ। ਫਿਰ ਅਸੀਂ ਕੀ ਨਾ ਉਹਦਾ ਮਹਿੰਦਰਾ ਡਾਇਨੈਸਟੀ, ਉਹ ਲੰਬਾ ਸਮਾਂ ਚੱਲਦੀ ਰਹੀ।
ਉਹ ਵੀ ਆਏ
ਨੱਬਿਆਂ ਦੇ ਵਿੱਚ ਆ ਕੇ ਨੇਪਾਲ ਨੇ ਮੋਨਾਰਕੀ ਨੂੰ ਸੀਰੀਅਸਲੀ ਕੁਐਸਚਨ ਕਰਨਾ ਸ਼ੁਰੂ ਕੀਤਾ, ਜਿਹਦੇ ਵਿੱਚੋਂ ਮਾਓਇਸਟ ਮੂਵਮੈਂਟ ਉੱਠੀ ਤੇ ਉਸ ਮਾਓਇਸਟ ਮੂਵਮੈਂਟ ਦਾ ਉਹ ਲੰਬੀ ਸਟਰਗਲ ਰਹੀ, ਇੱਕ ਡੈਕੇਡ ਲੌਂਗ ਸਟਰਗਲ ਰਹੀ, ਇਹ ਹਥਿਆਰਬੰਦ ਸਟਰਗਲ ਬਕਾਇਦਾ।
ਹਥਿਆਰਬੰਦ
ਔਰ ਇਹ ਉਹੀ ਲੋਕ ਨੇ ਤੇ ਉਹੀ ਆਈਡੀਓਲੋਜੀ ਹੈ, ਉਹੀ ਸੋਚ ਹੈ ਜਿਸ ਨੂੰ ਭਾਰਤ ਉਸ ਵੇਲੇ ਟੈਰਰਿਸਟ ਕਹਿੰਦਾ ਰਿਹਾ, ਅੱਤਵਾਦੀ ਕਹਿੰਦਾ ਰਿਹਾ। ਅੱਜ ਵੀ ਅਸੀਂ ਆਪਣੇ ਦੇਸ਼ ਦੇ ਵਿੱਚ ਮਾਓਇਸਟਾਂ ਨੂੰ ਉਸੇ ਤਰੀਕੇ ਨਾਲ ਦੇਸ਼ ਦੁਸ਼ਮਣ, ਗੱਦਾਰ, ਐਂਟੀ ਨੈਸ਼ਨਲਸ, ਤੇ ਸਾਡੇ ਹੋਮ ਮਿਨਿਸਟਰ ਤਾਂ ਉਹਨਾਂ ਨੂੰ ਖਤਮ ਕਰਨ ਦੇ ਦਾਅਵੇ ਰੱਖਦੇ ਨੇ ਤੇ ਉਹਦੀ ਤਾਰੀਖ ਨਿਸ਼ਚਿਤ ਕੀਤੀ ਹੋਈ ਹੈ ਕਿ ਮਾਰਚ ਦੋ ਹਜ਼ਾਰ ਛੱਬੀ ਤੱਕ ਉਹਨਾਂ ਨੇ ਆਖਰੀ ਮਾਓਇਸਟਾਂ ਨੂੰ ਖਤਮ ਕਰ ਦੇਣਾ। ਇਹਨਾਂ ਹੀ ਮਾਓਇਸਟਾਂ ਨੂੰ ਆਹਿਸਤਾ ਆਹਿਸਤਾ ਹਿੰਦੁਸਤਾਨ ਨੇ ਸਮਝਿਆ ਤੇ ਉਹਨਾਂ ਨੂੰ ਰਿਪਬਲਿਕਨਸ ਆਖਿਆ ਤੇ ਇਹੀ ਮਾਓਇਸਟ ਜਿਹੜੇ ਆ ਇਸ ਕਿਸਮ ਦਾ ਰੈਵੋਲੂਸ਼ਨ ਲੈ ਕੇ ਆਏ, ਜਿਨੇ ਅਰਲੀ ਆਟਸ ਜਿਹਨੂੰ ਆਪਾਂ ਕਹਿੰਦੇ ਆ ਦੋ ਹਜ਼ਾਰ ਵਾਲੇ ਜਿਹੜੇ ਸੰਨ ਹੁੰਦੇ ਨੇ, ਦੋ ਹਜ਼ਾਰ ਛੇ ਦੇ ਵਿੱਚ ਜਾ ਕੇ ਇੱਕ ਨੇਪਾਲ ਜਿਹੜਾ ਉਹ ਮੋਨਾਰਕੀ ਆਪਣੀ ਖਤਮ ਹੁੰਦੀ ਦੇਖਦੇ ਆ,
ਰਾਜਾਸ਼ਾਹੀ ਖਤਮ ਹੋ ਗਈ।
ਰਾਜਾਸ਼ਾਹੀ ਖਤਮ ਹੋ ਗਈ। ਅਸੀਂ ਰਾਜਾ ਚੋਰ ਗੱਦੀ ਛੋੜ ਦੇ ਨਾਰੇ ਨੇਪਾਲ ਦੀਆਂ ਗਲੀਆਂ ਵਿੱਚ ਗੂੰਜੇ। ਕਿੰਗ ਗਿਆਨੇਂਦਰ ਉਸ ਵੇਲੇ ਰਾਜਾ ਸੀ ਤੇ ਫਿਰ ਮਲਟੀ ਪਾਰਟੀ ਡੈਮੋਕ੍ਰੇਸੀ ਬਣਿਆ ਨੇਪਾਲ, ਇੱਕ ਰਿਪਬਲਿਕਨ ਸਟੇਟ ਬਣਿਆ, ਪ੍ਰੋਗਰੈਸਿਵ, ਲਿਬਰਲ ਕਨਸਟੀਟਿਊਸ਼ਨਲ ਰਿਪਬਲਿਕ ਡੈਮੋਕ੍ਰੇਸੀ ਬਣਦਾ ਹੈ ਨੇਪਾਲ, ਜਿਹਦੇ ਵਿੱਚ ਮੇਜਰ ਤੌਰ ਦੇ ਉੱਤੇ ਨੇਪਾਲੀ congress ਹੈ ਸਟੇਕ ਹੋਲਡਰ ਤੇ ਕਮਿਊਨਿਸਟ ਪਾਰਟੀਆਂ ਨੇ। ਦੋ ਕਮਿਊਨਿਸਟ ਪਾਰਟੀਆਂ ਨੇ ਉੱਥੇ ਬੇਸਿਕਲੀ, ਇੱਕ ਜਿਹੜੀ ਕਮਿਊਨਿਸਟ ਪਾਰਟੀ ਆਫ ਨੇਪਾਲ, ਜਿਹੜੀ ਯੂਨਾਈਟਿਡ ਮਾਰਕਸਿਸਟ ਲੈਨਿਨਿਸਟ ਵਾਲੀ ਹੈ ਯੂਐਮਐਲ, ਤੇ ਦੂਸਰੀ ਜਿਹੜੀ ਹੈਗੀ ਮਾਓਇਸਟ ਵਾਲੀ ਪਾਰਟੀ ਹੈ। ਸੋ ਵਿਸ਼ਵਾਸ ਇਹ ਸੀ ਕਿ ਮੋਨਾਰਕੀ ਤੋਂ ਬਾਅਦ, ਰਾਜਾਸ਼ਾਹੀ ਤੋਂ ਬਾਅਦ ਜਿਹੜਾ ਇਹ ਡੈਮੋਕ੍ਰੈਟਿਕ ਬਣਿਆ, ਮਲਟੀ ਪਾਰਟੀ ਡੈਮੋਕ੍ਰੇਸੀ ਵਾਲਾ ਨੇਪਾਲ ਬਣਿਆ, ਉਹ ਕੁਝ ਚੰਗਾ ਕਰੇਗਾ। ਪਰ ਅਸੀਂ ਆਪਣੇ ਸਾਹਮਣੇ ਡੈਮੋਕ੍ਰੇਸੀ ਦੇ ਘੁਲਾਟੀਆਂ ਨੂੰ ਬੇਈਮਾਨ ਹੁੰਦਿਆਂ, ਉਸੇ ਕਿਸਮ ਦੇ ਨਾਲ ਸਿਸਟਮ ਦੇ ਵਿੱਚ ਵੜ ਕੇ ਰਿਸ਼ਵਤਖੋਰ ਬਣਦਿਆਂ, ਉਹ ਸਾਰੇ ਮਾੜੇ ਕਰਮ ਕਰਦਿਆਂ ਦੇਖਿਆ ਜਿਹੜੇ ਜਿਨ੍ਹਾਂ ਤੋਂ ਲੋਕ ਵੈਸੇ ਹੀ ਸਤੇ ਹੁੰਦੇ ਨੇ। ਆਹਿਸਤਾ ਆਹਿਸਤਾ ਕਰਪਸ਼ਨ ਇੱਕ ਵੱਡਾ ਮੁੱਦਾ ਬਣਦਾ ਚਲਾ ਗਿਆ ਤੇ ਹੁਣ ਜਿਸ ਨੂੰ ਕਹਿੰਦੇ ਆ ਵੀ ਪਾਣੀ ਜਿਹੜਾ ਉਹ ਨੱਕ ਤੱਕ ਆ ਗਿਆ। ਇਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬੈਨ ਲਗਾਇਆ, ਉਹ ਤਾਂ ਆਖਰੀ ਟ੍ਰਿਗਰ ਸੀ ਜਿਸ ਵਿੱਚੋਂ ਇਹ ਬਗਾਵਤ ਉੱਠੀ ਹੈ।
ਜਿਹੜੇ ਜਾਨ ਤਲੀ ਤੇ ਧਰ ਕੇ ਵੀ ਲੜਦੇ ਸੀ, ਦੋ ਨਾਮ ਬਹੁਤ ਪ੍ਰਚਲਿਤ ਸੀ, ਪ੍ਰਚੰਡਾ ਦਾ, ਬਾਬੂ ਰਾਏ ਭੱਟਾਚਾਰਯ ਤਾਂ ਕਹਿੰਦੇ ਚੰਡੀਗੜ੍ਹ ਨਾਲ ਵੀ ਉਹਨਾਂ ਦਾ ਸੰਬੰਧ ਸੀ ਜਾਂ ਪੜ੍ਹਾਈ ਲਿਖਾਈ ਦਾ ਜਾਂ ਕੋਈ ਸਿਸਟਮ ਸੀ।
ਜੀ ਜੀ ਬਿਲਕੁਲ। ਬਾਬੂ ਰਾਏ ਭੱਟਾਰਾਏ ਤਾਂ ਬਕਾਇਦਾ ਚੰਡੀਗੜ੍ਹ ਆ ਕੇ ਸਾਡੇ ਵੱਡੇ ਮਾਰਕਸਿਸਟ ਇੰਟੈਲੈਕਚੁਅਲਸ ਨੂੰ ਮਿਲਦੇ ਰਹੇ।
ਤੁਸੀਂ ਹੂੰ
ਮਤਲਬ ਉਹਨਾਂ ਉਹ ਮੁਲਾਕਾਤਾਂ ਮੈਨੂੰ ਪਤਾ ਨਹੀਂ ਕਿਸ ਹੱਦ ਤੱਕ ਹੁਣ ਪਬਲਿਕ ਨੌਲੇਜ ਨੇ ਜਾਂ ਸੀਕ੍ਰੇਟ ਨੇ, ਪਰ ਤੁਸੀਂ, ਮੈਂ, ਬਹੁਤ ਸਾਰੇ ਲੋਕ ਉਹਨਾਂ ਮੁਲਾਕਾਤਾਂ ਤੋਂ ਵਾਕਿਫ ਨੇ। ਉਸ ਵੇਲੇ ਤੱਕ ਤਾਂ ਉਹਨਾਂ ਦੇ ਉੱਤੇ ਤਮਾਮ ਸਰਕਾਰਾਂ ਉਹਨਾਂ ਨੂੰ ਫੜਨਾ ਚਾਹ ਰਹੀਆਂ ਸੀ। ਉਹ ਅੰਡਰਗਰਾਉਂਡ ਹੀ ਆਉਂਦੇ ਸਨ, ਅੰਡਰਗਰਾਉਂਡ ਹੀ ਜਾਂਦੇ ਸਨ। ਸੋ ਜੁੜੇ ਰਹੇ ਅਸੀਂ ਨੇਪਾਲ ਦੇ ਨਾਲ ਖੈਰ।
ਜਿਹੜਾ ਜਿਹੜਾ ਇੱਕ ਗੱਲ ਕਹਿੰਦੇ ਨੇ ਲੋਕ ਵੀ ਸਿਸਟਮ ਸਭ ਨੂੰ ਅਬਜ਼ਰਵ ਕਰ ਲੈਂਦਾ ਹੈ, ਇਹਦਾ ਮਤਲਬ ਇੱਥੋਂ ਇਹ ਗੱਲ ਜੀ ਪੁਸ਼ਟੀ ਨਹੀਂ ਹੁੰਦੀ ਨਜ਼ਰ ਆਉਂਦੀ ਕਿ ਐਡੇ ਐਡੇ ਇਨਕਲਾਬੀ ਕ੍ਰਾਂਤੀਕਾਰੀ ਜਦੋਂ ਸੱਤਾ ਦੇ ਵਿੱਚ ਚਲੇ ਜਾਂਦੇ ਨੇ, ਸੱਤਾ 'ਚ ਮਿਜਾਜ ਜਾਂ ਇੱਕੋ ਟਾਈਪ ਦਾ ਕਿਉਂ ਹੋ ਜਾਂਦਾ ਆ?
ਹੂੰ ਹੂੰ ਹੂੰ
ਕੇਵਲ ਦੋ ਦਹਾਕਿਆਂ ਦੀ ਗੱਲ ਹੈ ਤਾਂ ਸਾਰੀ ਉਹਦੇ ਵਿੱਚ ਵਿੱਚ ਹੋ ਰਿਹਾ, ਉਹਦੇ ਵਿੱਚ ਵਿੱਚ ਹੀ ਸੱਤਾ ਆ ਰਹੀ ਹੈ, ਉਹਦੇ ਵਿੱਚ ਸੱਤਾ ਆ ਰਹੀ ਹੈ, ਸੱਤਾ ਜਾ ਰਹੀ ਹੈ ਤੇ ਸਾਰਾ ਕੁਝ ਹੈ, ਕੰਪਰੋਮਾਈਜ਼ ਨਹੀਂ।
ਬਿਲਕੁਲ। ਹੂੰ ਹਾਂ, ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਅੱਠ ਤੋਂ ਲੈ ਕੇ ਅੱਜ ਤੱਕ, ਬਿਲਕੁਲ। ਹੂੰ
ਹਾਲਾਂਕਿ ਉਹਨਾਂ ਨੇ ਇੱਕ ਚੰਗੀ ਗੱਲ ਕੀਤੀ, ਕਨਸਟੀਟਿਊਸ਼ਨ ਬਣਾ ਲਿਆ ਸੀ ਆਪਣਾ, ਮਿਲ ਕੇ ਇੱਕ ਸਹਿਮਤੀ ਵਾਲਾ ਸੰਵਿਧਾਨ ਬਣਾ ਲਿਆ ਸੀ।
ਹੂੰ ਬਿਲਕੁਲ। ਹੂੰ ਹੂੰ
ਪਰ ਕੱਲਾ ਸੰਵਿਧਾਨ ਦੀ ਕਿਤਾਬ, ਜਿਵੇਂ ਸਾਡੇ ਅੱਜ ਕੱਲ੍ਹ ਇੰਡੀਆ ਚੱਲਦਾ ਵੀ ਸੰਵਿਧਾਨ ਤੁਹਾਨੂੰ ਕੱਲਾ ਬਚਾਏਗਾ, ਇਹਦਾ ਮਤਲਬ ਸੰਵਿਧਾਨ ਤੋਂ ਗਾਂਹ ਦੀਆਂ ਵੀ ਬਹੁਤ ਗੱਲਾਂ ਹੁੰਦੀਆਂ ਨੇ ਦੇਸ਼ ਨੂੰ ਇੱਕ ਰੱਖਣ ਲਈ।
ਹੂੰ
ਇੰਸਟੀਟਿਊਸ਼ਨ 'ਚ ਜਿਹੜੀਆਂ ਕੀ ਉੱਥੇ ਡੈਮੋਕ੍ਰੈਟਿਕ ਇੰਸਟੀਟਿਊਸ਼ਨ 'ਚ ਬਿਲਡ ਨਹੀਂ ਹੋਈਆਂ ਜਾਂ ਪਾਰਟੀਆਂ ਦਾ ਵੀ ਉਹ ਸਟਰਕਚਰ ਨਹੀਂ ਬਣਿਆ ਜਿਹੜੇ ਨੇ।
ਹੂੰ ਨਹੀਂ, ਨੇਪਾਲ ਇਸ ਵੇਲੇ ਫੇਸ ਹੀ ਇਹੀ ਸਵਾਲ ਕਰ ਰਿਹਾ। ਨੇਪਾਲ ਬੇਸਿਕਲੀ ਇਹ ਨਹੀਂ ਹੈ, ਦੇਖੋ ਲੋਕਾਂ ਨੇ ਇਹ ਅਚਾਨਕ ਅੱਗਾਂ ਕਿਉਂ ਲੱਗੀਆਂ ਨੇ? ਕਿਉਂਕਿ ਸਰਕਾਰ ਨੇ ਸੋਸ਼ਲ ਮੀਡੀਆ ਐਪਸ ਦੇ ਉੱਤੇ ਪਾਬੰਦੀ ਲਗਾ ਦਿੱਤੀ। ਲਗਭਗ ਪੱਚੀ ਛੱਬੀ ਸੋਸ਼ਲ ਮੀਡੀਆ ਐਪਸ ਇਹੋ ਜਿਹੀਆਂ ਜਿਹਨਾਂ ਚੋਂ ਮੇਜਰ ਨੇ ਜਿਹੜੀਆਂ ਸਾਰੀਆਂ ਸਾਡੇ ਦਰਸ਼ਕ ਲੋਕ ਯੂਜ਼ ਕਰਦੇ ਨੇ, YouTube ਹੈ ਜਾਂ WhatsApp ਹੈ ਜਾਂ TikTok ਹੈ, ਤਮਾਮ ਐਪਸ ਜਿਹੜੀਆਂ ਇੰਸਟਾ ਵਗੈਰਾ, ਉਹ ਸਭ ਬੈਨ ਕਰ ਦਿੱਤੀਆਂ। ਸਰਕਾਰ ਨੇ ਉੱਥੇ ਵੀ ਨੈਸ਼ਨਲਿਜ਼ਮ ਦਾ ਹਥਿਆਰ ਯੂਜ਼ ਕੀਤਾ, ਜਿਵੇਂ ਸਾਡੇ ਇੱਥੇ ਰਾਸ਼ਟਰਵਾਦ ਵੱਡਾ ਹਥਿਆਰ ਹੈ। ਸਰਕਾਰ ਨੇ ਕਿਹਾ ਕਿ ਦੇਖੋ ਜੀ, ਇਹ ਉਹ ਕੰਪਨੀਆਂ ਨੇ ਜਿਹੜੀਆਂ ਬਿਜ਼ਨਸ ਤਾਂ ਸਾਡੇ ਕੰਟਰੀ ਵਿੱਚ ਕਰਦੀਆਂ ਨੇ, ਪਰ ਸਾਡੇ ਨਾਲ ਰਜਿਸਟਰਡ ਨਹੀਂ ਹਨ, ਤੇ ਉਹਨਾਂ ਨੂੰ ਬਹੁਤ ਹੀ ਥੋੜੇ ਦਿਨਾਂ ਦਾ ਟਾਈਮ ਦਿੱਤਾ ਗਿਆ ਤੇ ਕੰਪਨੀਆਂ ਨੇ ਨਹੀਂ ਰਜਿਸਟਰ ਕੀਤਾ। ਹਾਰਡਲੀ ਇੱਕ ਅੱਧੀ ਕੰਪਨੀ ਨੇ ਰਜਿਸਟਰ ਕੀਤਾ, ਟਿਕਟੌਕ ਨੇ ਕੀਤਾ ਔਰ ਬਾਕੀਆਂ ਨੇ ਨਹੀਂ ਕੀਤਾ। ਸਰਕਾਰ ਨੂੰ ਇੱਕ ਬਹਾਨਾ ਮਿਲ ਗਿਆ ਤਾਂ ਉਸਨੇ ਬੈਨ ਲਗਾ ਦਿੱਤਾ। ਹੁਣ ਨੇਪਾਲ ਦੇ ਲੋਕ ਇਹਨਾਂ ਸੋਸ਼ਲ ਮੀਡੀਆ ਐਪਸ ਦੇ ਉੱਤੇ ਬਹੁਤ ਡੀਪਲੀ ਡਿਪੈਂਡੈਂਟ ਨੇ। ਨੇਪਾਲ ਦੀ ਲਗਭਗ ਵੀਹ ਪਰਸੈਂਟ ਪਾਪੂਲੇਸ਼ਨ, ਇਹ ਬਹੁਤ ਵੱਡੀ ਗੱਲ ਹੁੰਦੀ, ਵੀਹ ਪਰਸੈਂਟ ਪਾਪੂਲੇਸ਼ਨ ਨੇਪਾਲ ਦੀ ਡਾਇਸਪੋਰਾ ਹੈ। ਜਿਹੜੇ ਯੂਥ ਦੀ ਬੈਲਟ ਦੇ ਅੰਦਰ ਲਗਭਗ ਵੀਹ ਪਰਸੈਂਟ ਅਨਇੰਪਲੋਇਮੈਂਟ ਰੇਟ ਹੈ ਤੇ ਨੇਪਾਲ ਦੀ ਇਕਨੋਮੀ ਦਾ ਤੀਜਾ ਹਿੱਸਾ ਰਿਮਿਟੈਂਸਿਸ ਦੇ ਉੱਤੇ ਡਿਪੈਂਡੈਂਟ ਹੈ। ਉਹਨਾਂ ਦੀ ਜੀਡੀਪੀ ਦਾ ਤੇਤੀ ਪਰਸੈਂਟ ਬਾਹਰੋਂ ਜਿਹੜੇ ਲੋਕ ਪੈਸਾ, ਡਾਲਰ, ਪਾਉਂਡ, ਦਿਰਹਮਸ ਉਧਰੋਂ ਭੇਜਦੇ ਨੇ, ਉਹਦੇ ਉੱਤੇ ਡਿਪੈਂਡੈਂਟ ਹੈ।
ਜਿਹੜਾ ਜਿਹੜਾ ਬਾਹਰੋਂ ਕਮਾ ਕੇ ਪੈਸਾ ਜਿਹੜਾ ਇੱਥੇ ਆਉਂਦਾ,
ਇਹਦਾ ਮਤਲਬ ਹੈ ਪਰਿਵਾਰ, ਕਿੰਨੇ ਪਰਿਵਾਰ ਨੇਪਾਲ ਦੇ ਵਿੱਚ ਸਪਲਿਟ ਨੇ, ਜਿਨ੍ਹਾਂ ਦੇ ਬੱਚੇ ਕੋਈ ਗਲਫ ਨੇਸ਼ਨਸ ਦੇ ਵਿੱਚ ਨੇ, ਕੋਈ ਇੰਡੀਆ ਦੇ ਵਿੱਚ ਬਹੁਤ ਸਾਰੇ ਬੱਚੇ ਨੇ। ਬੱਚੇ ਤਾਂ ਉਹਨਾਂ ਦੇ ਕਿੱਥੇ ਕਿੱਥੇ ਫੈਲੇ ਨੇ। ਗਰੀਬੀ, ਭੁੱਖਮਰੀ, ਬੇਰੁਜ਼ਗਾਰੀ ਦੀ ਹਾਲਤ ਇਹ ਹੈ ਕਿ ਲਗਭਗ ਪੰਦਰਾਂ ਹਜ਼ਾਰ ਨੇਪਾਲ ਦਾ ਨੌਜਵਾਨ ਇਸ ਵੇਲੇ ਰਸ਼ੀਅਨ ਆਰਮੀ ਦੇ ਵਿੱਚ ਯੂਕਰੇਨ ਦੇ ਖਿਲਾਫ ਜੰਗ ਵਿੱਚ ਲੜ ਰਿਹਾ। ਤੁਸੀਂ ਦੇਖੋ ਉਹ ਲੋਕ ਕਿਸ ਤਰ੍ਹਾਂ ਜੁੜੇ ਹੋਏ ਨੇ ਆਪਣੇ ਦੇਸ਼ ਦੇ ਨਾਲ। ਇਹ ਨਾ ਸਾਰੀਆਂ ਸੋਸ਼ਲ ਐਪਸ ਦੇ ਥਰੂ ਹੀ ਨੇ, ਸੋਸ਼ਲ ਮੀਡੀਆ ਵਾਲੀ ਐਪਸ ਦੇ ਥਰੂ। ਤੁਸੀਂ ਉਹਨਾਂ ਨੂੰ ਬੈਨ ਲਾ ਦਿੱਤਾ, ਇਹਦਾ ਮਤਲਬ ਤੁਸੀਂ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ। ਇੱਕ ਕਿਸੇ ਤਾਨਾਸ਼ਾਹ ਕੋਲ ਇਹ ਕੁਇਕ ਹਥਿਆਰ ਹੁੰਦਾ ਕਿ ਜੇ ਆਵਾਜ਼ਾਂ ਉੱਠਣ ਲੱਗੀਆਂ ਨੇ ਤਾਂ ਅਸੀਂ ਡਿਸੈਂਟ ਨੂੰ ਦਬਾ ਦਈਏ।
ਮਤਲਬ ਜਿਹੜਾ ਸੇਫਟੀ ਵਾਲਵ ਸੀ ਉਹ ਵੀ ਖਤਮ ਹੋ ਗਿਆ ਫਿਰ।
ਉਹ ਸੇਫਟੀ ਵਾਲਵ ਖਤਮ ਹੋ ਗਿਆ ਦਰਅਸਲ। ਇਹ ਔਰ ਇਹ ਇਹ ਬੜਾ ਫੇਲਿਅਰ ਹੈ ਐਕਚੁਅਲੀ ਉੱਥੋਂ ਦੀ ਸਰਕਾਰ ਦਾ ਤੇ ਉਹਨਾਂ ਦੀ ਇੰਟੈਲੀਜੈਂਸ ਏਜੰਸੀਜ਼ ਦਾ ਕਿ ਉਹ ਮੌਕੇ ਨੂੰ ਪੜ੍ਹ ਨਹੀਂ ਸਕੇ। ਇਹ ਪਿਛਲੇ ਸਾਲ ਜਦੋਂ ਪ੍ਰਚੰਦਾ ਨੇ ਆਪਣੀ ਕੋਲੀਸ਼ਨ ਖਤਮ ਕੀਤੀ ਹੈ, ਉਸ ਵੇਲੇ ਵੀ ਇਹ ਰੌਲਾ ਉੱਠਿਆ ਸੀਗਾ। ਐਸੇ ਸਾਲ ਪਹਿਲਾਂ ਟੀਚਰਸ ਦੀ ਮੂਵਮੈਂਟ ਉੱਠੀ, ਜਿਹੜਾ ਨਿਊ ਸਕੂਲ ਸਿਸਟਮ ਉਹਨਾਂ ਨੇ ਲਿਆਂਦਾ, ਉਹਦੇ ਵਿੱਚ ਟੀਚਰਸ ਬਹੁਤ ਜ਼ਬਰਦਸਤ ਮੂਵਮੈਂਟ ਕਰਕੇ ਬਾਹਰ ਆਏ ਸੀ। ਉਹ ਮੂਵਮੈਂਟ ਬਕਾਇਦਾ ਸੜਕਾਂ ਤੇ ਆਈ। ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਕਿ ਜਦੋਂ ਅਸੀਂ ਇਹ ਸਟੈਪ ਲਵਾਂਗੇ ਤਾਂ ਇਹ ਮੂਵਮੈਂਟ ਇੰਨੇ ਜ਼ੋਰ ਨਾਲ ਉੱਠੀ, ਔਰ ਮੂਵਮੈਂਟ ਜਦੋਂ ਉੱਠੀ ਤਾਂ ਉਸ ਨੂੰ ਹੋਰ ਸਖਤੀ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ I think reaction ਕਿਸੇ ਨੇ ਨਹੀਂ ਸੀ ਸੋਚਿਆ। ਇੱਕ ਪ੍ਰਾਈਮ ਮਿਨਿਸਟਰ, ਦੋ ਪ੍ਰਾਈਮ ਮਿਨਿਸਟਰਾਂ ਦੇ ਘਰ ਜਲਾ ਦਿੱਤੇ ਗਏ ਨੇ, ਫਾਈਨੈਂਸ ਮਿਨਿਸਟਰ ਨੂੰ ਸੜਕਾਂ ਤੇ ਦੌੜਾ ਦੌੜਾ ਕੇ ਮਾਰਿਆ ਗਿਆ, ਇੱਕ ਮੰਤਰੀ ਦੀ ਪਤਨੀ ਜ਼ਿੰਦਾ ਜਲ ਗਈ ਹੈ, ਮਤਲਬ ਕਿਸੇ ਮਿਨਿਸਟਰ ਨੂੰ ਜੁੱਤੀਆਂ ਨਾਲ ਕੁੱਟਿਆ ਜਾ ਰਿਹਾ, ਉਹਦੇ ਸੀਨ ਪੂਰੀ ਦੁਨੀਆ ਦੇਖ ਰਹੀ ਹੈ। ਸੁਪਰੀਮ ਕੋਰਟ, ਪਾਰਲੀਮੈਂਟ, ਵੱਡੇ ਇੰਸਟੀਟਿਊਸ਼ਨਸ ਦੀਆਂ ਬਿਲਡਿੰਗਾਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ ਨੇ। ਔਰ ਇਹ ਸਾਰਾ ਕੁਝ ਕੁਝ ਘੰਟਿਆਂ ਦੀ ਖੇਡ ਦੇ ਵਿੱਚ ਹੀ ਹੋਇਆ। ਪਹਿਲੇ ਹੀ ਕੁਝ ਘੰਟਿਆਂ 'ਚ ਹੋਮ ਮਿਨਿਸਟਰ ਨੇ ਰਿਜ਼ਾਈਨ ਕਰ ਦਿੱਤਾ। ਫਸਟ ਡੇ ਜੇ ਕੇਪੀ ਓਲੀ ਆਪ ਰਿਜ਼ਾਈਨ ਕਰ ਦਿੰਦੇ ਤਾਂ ਔਰ ਚਾਈਨਾ ਦੇ ਥੋੜੀ ਨੇੜੇ ਸੀ ਕੋ ਨੇਪਾਲ ਦੇ ਵਿੱਚ ਐਕਚੁਅਲੀ ਬਹੁਤ ਸਾਰੀਆਂ ਵਿਦੇਸ਼ੀ ਤਾਕਤਾਂ ਦੀ ਵੀ ਇੱਕ ਖੇਡ ਹੈਗੀ ਇਨਵੋਲਵਡ, ਉਹਦੀ ਵੀ ਆਪਾਂ ਗੱਲ ਕਰਾਂਗੇ।
ਲੋਕਾਂ ਦੇ ਇਸ ਮਿਜਾਜ਼ ਨੂੰ ਨਾ ਸਮਝ ਪਾਣਾ ਤੇ ਫਿਰ ਇਹ ਸਖਤੀ ਕਰਨੀ ਰਾਸ਼ਟਰਵਾਦ ਦੀ ਤੇ ਡਿਸੈਂਟ ਨੂੰ ਦਬਾ ਦੇਣਾ, I think ਉਹ ਫਿਰ ਸਾਰਾ ਲਾਵਾ ਭੜਕ ਕੇ ਬਾਹਰ ਆਇਆ। ਤੇ ਇਥੋਂ ਇੱਕ ਪਤਾ ਲੱਗਦਾ ਕਿ ਜੇ ਤੁਸੀਂ ਡੈਮੋਕ੍ਰੇਸੀ ਦੀ ਸਪੇਸਿਸ ਨੂੰ ਤੰਗ ਕਰ ਦਿਓਗੇ, ਉੱਥੋਂ ਲੋਕਾਂ ਨੂੰ ਸਾਹ ਨਹੀਂ ਆਏਗਾ, ਤਾਂ ਫਿਰ ਤਾਕਤ ਹਮੇਸ਼ਾ ਪੁਲਿਸ ਦੀ ਗੋਲੀ ਦੇ ਵਿੱਚੋਂ ਫੌਜ ਦੇ ਨਾਲ ਨਹੀਂ ਆਉਂਦੀ ਹੁੰਦੀ ਹੈ। ਫੌਜ ਤਾਂ ਅੱਜ ਵੀ ਖੜੀ ਸੀ ਸਰਕਾਰ ਦੇ ਨਾਲ, ਆਖਰੀ ਪਲਾਂ ਤੱਕ ਖੜੀ ਹੋਈ ਸੀ ਸਰਕਾਰ ਨਾਲ, ਬਚਾ ਲੈਂਦੀ ਫਿਰ ਆਪਣੇ ਮਿਨਿਸਟਰਾਂ ਨੂੰ, ਜਦੋਂ ਮਿਨਿਸਟਰਾਂ ਨੂੰ ਦੌੜਾ ਦੌੜਾ ਕੇ ਕੁੱਟਿਆ ਜਾ ਰਿਹਾ ਸੀ। ਤਾਂ ਇੱਕ ਵਾਰੀ ਜਨ ਸਮੂਹ ਦਾ ਸੈਲਾਬ ਆ ਜਾਵੇ, ਫਿਰ ਉਹਦੇ ਅੱਗੇ ਨਹੀਂ ਖੜਿਆ ਜਾ ਸਕਦਾ।
ਜਿਹੜਾ ਇੱਕ ਓਵਰਆਲ ਇਹਦਾ ਮਤਲਬ ਇੱਕ ਪੋਲੀਟੀਕਲ ਕਲਾਸ ਪ੍ਰਤੀ ਨਫ਼ਰਤ ਬਿਲਡ ਹੋ ਰਹੀ ਹੈ ਨੌਜਵਾਨਾਂ ਦੇ ਵਿੱਚ ਵੀ ਸਾਨੂੰ ਜੌਬ ਨਹੀਂ ਦਿੰਦੇ ਤਾਂ ਇਹ ਜ਼ਿੰਮੇਵਾਰ ਨੇ, ਅਸੀਂ ਇਹਨਾਂ ਨੂੰ ਚੁਣਦੇ ਹਾਂ।
ਹੂੰ
ਜੇ ਗਰੀਬੀ ਅਮੀਰੀ ਦਾ ਗੈਪ ਇਸ ਕਦਰ ਵੱਧ ਰਿਹਾ, ਜਿੱਥੇ ਕਈ ਲੋਕ ਭੁੱਖੇ ਸੌਂਦੇ ਨੇ ਤੇ ਕੁਝ ਥੋੜਾ ਜਿਹਾ ਅਲੱਗ ਟਾਈਪ ਦੀ ਜੀਵਨ ਜਿਹੜਾ ਉਹਨਾਂ ਨੂੰ ਦਿਖਦਾ ਸਾਹਮਣੇ ਕਿ ਇਹ ਬੰਦੇ ਵੀ ਕੱਲ ਸਾਡੇ ਵਰਗੇ ਹੀ ਸੀ ਇਹਨਾਂ ਚੋਂ ਬਹੁਤ, ਅੱਜ ਇਹ ਬਹੁਤ ਤੇਜ਼ੀ ਨਾਲ ਹੀ ਹੋਰ ਜੀਵਨ ਜਿਉਣ ਲੱਗ ਗਏ, ਕਲਾਸ ਕਿਸੇ ਟਾਈਪ ਦੀ ਬਣ ਗਈ ਦੀ।
ਜੀ ਬਿਲਕੁਲ ਬਿਲਕੁਲ ਹੂੰ ਹੂੰ
ਮੇਜਰ ਗੱਲਾਂ ਉਹਨਾਂ ਦੇ ਪਿੱਛੇ ਇਹ ਤਾਂ, ਪਰ ਇਹ ਸਾਰੇ ਦੁਨੀਆ ਦੇ ਵਿੱਚ ਹੀ ਇੱਧਰ ਨੂੰ ਜਾ ਰਿਹਾ ਟ੍ਰੈਂਡ ਤਾਂ। ਜੇਕਰ ਹੁਣ ਸਾਡੇ ਵੀ ਦੇਖੀਏ, ਅੱਜ ਇਹ ਹੜ੍ਹਾਂ ਵਾਲੀ ਗੱਲ ਹੀ ਆਪਾਂ ਦੇਖਦੇ ਹਾਂ, ਲੋਕ ਤਾਂ ਹੁਣ ਗਵਰਨਮੈਂਟਾਂ ਵੱਲ ਦੇਖਣਾ ਛੱਡ ਗਏ ਨੇ, ਭਾਈ ਆਪ ਹੀ ਕਰਨਾ ਪਏਗਾ, ਇਹ ਤਾਂ ਨਹੀਂ।
ਹੂੰ
ਆਲ ਪੋਲੀਟੀਕਲ ਪਾਰਟੀ ਜਿੱਤੇ ਇੱਕ ਲੈਵਲ ਦਾ ਫੇਥ ਲਗਾਤਾਰ ਘਟ ਰਿਹਾ ਕਿਸੇ ਟਾਈਪ ਦਾ, ਤਾਂ ਇਹਦਾ ਮਤਲਬ ਇਹ ਵਰਤਾਰਾ ਜੇ ਇਹਨੂੰ ਚੈੱਕ ਨਾ ਕੀਤਾ ਗਿਆ ਤਾਂ ਇਹ ਕਿਤੇ ਵੀ ਸੰਭਵ ਹੈ ਫਿਰ ਵੀ, ਜੇਕਰ ਤੁਸੀਂ ਉਹ ਨਹੀਂ ਕਰਦੇ।
ਹੂੰ
ਹਾਂ, ਜਿੱਥੇ ਜਿੱਥੇ ਚਲੋ ਡੈਮੋਕ੍ਰੈਟਿਕ ਮੂਵਮੈਂਟਸ ਉਹ ਹੈਗੀਆਂ ਨੇ, ਕੋਈ ਜਥੇਬੰਦੀਆਂ ਨੇ, ਕੋਈ ਪਾਰਟੀਆਂ ਨੇ, ਇਹਦਾ ਮਤਲਬ ਇਹ ਵੀ ਆਪਦੇ ਆਪ ਚ ਗਨੀਮਤ ਹੈ ਇੱਕ ਕੰਪੈਰੀਟਿਵਲੀ।
ਦੇਖੋ, ਜਦੋਂ ਤੁਸੀਂ ਕਿਹਾ ਨਾ ਵੀ ਇਹ ਤਾਂ ਸਾਰੀ ਦੁਨੀਆ ਵਿੱਚ ਇਦਾਂ ਹੈ, ਤਾਂ ਇਹ ਕਿਹੜੇ ਗ੍ਰੰਥ 'ਚ ਲਿਖਿਆ ਕਿ ਸਾਰੀ ਦੁਨੀਆ ਵਿੱਚ ਫਿਰ ਇਦਾਂ ਨਹੀਂ ਹੋ ਸਕਦਾ ਜੋ ਨੇਪਾਲ ਦੇ ਵਿੱਚ ਹੋ ਰਿਹਾ? ਅਸੀਂ ਤਾਂ ਬਿਲਕੁਲ ਨਹੀਂ ਚਾਹਾਂਗੇ ਕਿ ਇਸ ਤਰ੍ਹਾਂ ਹੋਵੇ, ਪਰ ਪੋਲੀਟੀਕਲ ਇਲੀਟ ਜਿਸ ਨੂੰ ਕਰਪਟ ਸਮਝਦੇ ਨੇ ਆਮ ਲੋਕ, ਉਹਨਾਂ ਦੇ ਖਿਲਾਫ ਜਿਹੜਾ ਗੁੱਸਾ ਹੈ ਉਹ ਸਾਲਾਂ ਤੋਂ ਲਗਾਤਾਰ ਵੱਧ ਰਿਹਾ ਹੈ ਤੇ ਉਹ political elite out of touch ਹੈ, ਉਸ ਨੂੰ ਨਹੀਂ ਸਮਝ ਆ ਰਹੀ ਕਿ ਲੋਕਾਂ ਦੀ ਨਬਜ਼ ਕਿੱਥੇ ਹੈ। ਨੇਪਾਲ ਦੇ ਇਹਨਾਂ ਪ੍ਰੋਟੈਸਟ ਦੇ ਵਿੱਚ ਹੈਸ਼ਟੈਗ ਨੇ ਬਹੁਤ ਮਦਦ ਕੀਤੀ ਹੈ। ਉਹਦੇ ਵਿੱਚ ਇੱਕ ਹੈਸ਼ਟੈਗ ਹੈ ਨੈਪੋ ਕਿਡਸ। ਨੈਪੋ ਕਿਡਸ ਹੈਗੇ ਨੇ ਜਿਹੜੇ ਨੈਪੋਟਿਜ਼ਮ ਚੋਂ ਨਿਕਲੇ ਹੋਏ ਭਾਈ ਭਤੀਜਾਵਾਦ ਦੇ ਕਿਡਸ ਨੇ, ਵੀ ਤੁਹਾਡੇ ਮੰਤਰੀਆਂ ਦੇ ਬੱਚੇ, ਅਮੀਰਾਂ ਦੇ ਬੱਚੇ, ਜਿਹੜੇ ਸਮਾਜ ਦਾ ਅਪਰ ਸਟ੍ਰੈਟਾ ਹੈ, ਅਪਰ ਕਰਸਟ ਹੈ, ਉਹਨਾਂ ਦੇ ਬੱਚੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਜ਼ਿੰਦਗੀਆਂ ਹੁਣ ਟਰਾਂਸਪੇਰੈਂਟਲੀ ਦਿਸਦੀਆਂ ਨੇ। ਉਹ ਦਸ ਦਸ ਲੱਖ ਦੇ ਬੈਗ, ਪੰਦਰਾਂ ਪੰਦਰਾਂ ਲੱਖ ਦਾ ਬੈਗ ਉਹਨਾਂ ਦੇ ਮੋਢੇ ਤੋਂ ਟੰਗਿਆ ਹੁੰਦਾ ਤੇ ਉਹ ਆਪਣੀਆਂ ਫੋਟੋਆਂ ਖੁਦ ਪਾਉਂਦੇ ਨੇ। ਉਹ ਕਹਿੰਦੇ ਨੇ ਅਸੀਂ ਇੱਥੋਂ ਖਰੀਦਿਆ, ਅਸੀਂ ਇਹ ਸੋਲੀਟੇਅਰ ਦਾ ਹੀਰਾ ਖਰੀਦਿਆ, ਇਹ ਸਵਾਰੋਵਸਕੀ ਦਾ ਮੈਂ ਸੈੱਟ ਪਾਇਆ ਹੋਇਆ, ਤੇ ਉਹਦੀਆਂ ਫੋਟੋਆਂ ਪਾਉਂਦੇ ਨੇ। ਲੋਕ ਕਹਿੰਦੇ ਨੇ ਕਿ ਇਹ ਸਾਰਾ ਕੁਝ ਤਾਂ ਅਸੀਂ ਦੇਖਦੇ ਹਾਂ, ਪਰ ਇਸ ਇਨਕਮ ਦਾ ਸਰੋਤ ਨਹੀਂ ਸਾਨੂੰ ਦਿਖਾਈ ਦੇ ਰਿਹਾ, ਉਹ ਕਿੱਥੇ ਹੈ? ਸੋ ਔਰ ਜਿਹੜਾ ਉੱਥੇ ਇੱਕ ਨਾਰਾ ਬਹੁਤ ਜ਼ੋਰ ਨਾਲ ਚੱਲਿਆ, ਉਹਨਾਂ ਨੇ ਕਿਹਾ ਕਿ "When we see you, we see luxury bags, ਪਰ ਜਦੋਂ ਸਾਡੇ ਬੱਚੇ ਬਾਹਰ ਆਉਂਦੇ ਨੇ, they come back in body bags। ਸਾਡੇ ਬੱਚੇ ਤਾਂ ਉਹਨਾਂ ਤੋਂ ਤਾਂ ਤਾਬੂਤ ਵਿੱਚ, ਉਹਨਾਂ ਦੇ ਤਾਂ ਕੋਫਿਨਸ ਆ ਰਹੇ ਨੇ, ਤੁਹਾਡੇ ਇਹ ਵਾਲੇ ਬੈਗ ਆ ਰਹੇ ਨੇ। ਇਹ ਸਾਡੇ ਬੈਗਾਂ ਵਿੱਚ ਇੰਨਾ ਫਰਕ ਕਿਉਂ ਹੈ? ਔਰ ਤੁਹਾਨੂੰ ਇਹ ਫਰਕ ਦਿਖਾਈ ਦਿੰਦਾ। ਤੁਸੀਂ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕੈਂਪਸ ਤੇ ਚਲੇ ਜਾਓ, ਮੈਨੂੰ ਬੱਚੇ ਦਿਖਾਈ ਦਿੰਦੇ ਨੇ ਜਿਹੜੇ ਸਰਕਾਰੀ ਯੂਨੀਵਰਸਿਟੀ ਦੇ ਵਿੱਚ ਨੇ ਤੇ ਜਿਨ੍ਹਾਂ ਦੇ ਢਾਈ ਤਿੰਨ ਲੱਖ ਦਾ ਬੈਗ ਹੱਥ 'ਚ ਫੜਿਆ। ਮੈਂ ਬੱਚਿਆਂ ਨੂੰ ਪੁੱਛਿਆ ਵੀ ਹੈ ਕਿ ਮਾਂ-ਬਾਪ ਨੇ ਲੈ ਕੇ ਦਿੱਤਾ? ਉਹਨਾਂ ਨੇ ਕਿਹਾ, ਨਹੀਂ, ਬਿਲਕੁਲ ਨਹੀਂ, ਅਸੀਂ ਇੰਨਾ ਪੈਸਾ ਅਫੋਰਡ ਹੀ ਨਹੀਂ ਕਰ ਸਕਦੇ, ਇਹ ਮੈਂ ਦੋ ਹਜ਼ਾਰ ਰੁਪਏ ਪਰ ਨਾਈਟ ਦੇ ਕਿਰਾਏ ਤੇ ਲਿਆ। ਤੁਸੀਂ ਉਹ ਤਿੰਨ ਹਜ਼ਾਰ ਰੁਪਏ ਇੱਕ ਦਿਨ ਦੇ ਕਿਰਾਏ ਤੇ ਬੈਗ ਲੈ ਕੇ ਬੱਚੀ ਆਂਦੀ ਹੈ, ਕਿਉਂਕਿ ਉਹਨੂੰ ਪਤਾ ਹੈ ਅੱਜ ਬੜਾ ਇੰਪੋਰਟੈਂਟ ਡੇ ਹੈ, ਮੇਰਾ ਇੱਕ ਅੱਛੇ ਬੈਗ ਦੇ ਨਾਲ ਦੇਖਿਆ ਜਾਣਾ ਜ਼ਰੂਰੀ ਹੈ। ਸੋ ਇਹਦਾ ਮਤਲਬ ਹੈ ਸਮਾਜ ਕਿਧਰੇ ਨਾ ਕਿਧਰੇ ਨੌਜਵਾਨਾਂ ਦੇ ਜਾਂ ਸਮਾਜ ਦੇ ਵਿੱਚ ਜਿਹੜੇ ਮਾਪਦੰਡ ਨੇ ਰਿਸਪੈਕਟ ਦੇ, ਉਹ ਤੁਹਾਡੀ ਮਟੀਰੀਅਲ ਪੋਜੈਸ਼ਨਸ ਦੇ ਵਿੱਚੋਂ ਨਾਪੇ ਜਾਂਦੇ ਨੇ। ਜਦੋਂ ਇਹ ਸਾਰਾ ਸਮਾਜ ਸਾਹਮਣੇ ਹੋਏਗਾ ਤਾਂ ਇਹਦੇ ਖਿਲਾਫ ਜਿਹੜਾ ਥੱਲੋਂ ਰਿਐਕਸ਼ਨ ਹੈ, ਉਹ ਵੀ ਬਹੁਤ ਸਟਰੋਂਗਲੀ ਆਏਗਾ ਔਰ ਉਸ ਵੇਲੇ ਆਰਮੀ ਕੁਝ ਨਹੀਂ ਕਰ ਸਕੇਗੀ। ਦੂਸਰੀ ਗੱਲ ਮੈਂ ਜਿਹੜੀ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਕੰਟਰਾਸਟ ਹੈ ਨਾ ਹੈਵ ਤੇ have nots ਦਾ, ਇਹ ਹਮੇਸ਼ਾ ਲੋਕਾਂ ਨੂੰ ਫੋਰਸ ਕਰਦਾ ਹੈ ਕਿ ਉਹ ਸਵਾਲ ਕਰਨ ਸੱਤਾ ਨੂੰ। ਤੁਸੀਂ ਪੰਜਾਬ ਦੇ ਹੜ੍ਹਾਂ ਦੀ ਗੱਲ ਕੀਤੀ, ਨੇਪਾਲ ਇਸ ਵੇਲੇ ਇੱਕ ਗਵਰਨਮੈਂਟ ਲੈਸ ਸਟੇਟ ਹੈ, ਅਥਾਰਟੀ ਲੈਸ ਸਟੇਟ ਹੈ। ਪੰਜਾਬ ਦੇ ਵਿੱਚ ਤਾਂ ਕੋਈ ਮੁਸੀਬਤ ਨਹੀਂ ਹੈ, ਇੱਥੇ ਤਾਂ ਫੌਜ ਬਾਹਰ ਨਹੀਂ ਆਈ ਹੋਈ। ਪਰ ਪੰਜਾਬ ਦੇ ਐਵਰੇਜ ਯੂਥ ਨੂੰ ਅਸੀਂ ਦੇਖਿਆ ਹੜ੍ਹਾਂ ਦੇ ਦੌਰਾਨ, ਕੀ ਉਸ ਨੂੰ ਵਿਸ਼ਵਾਸ ਸੀ ਕਿ ਕੋਈ ਸਟੇਟ ਨਾਂ ਦੀ ਚੀਜ਼ ਹੈ, ਕੋਈ ਰਿਆਸਤ ਨਾਮ ਦੀ ਚੀਜ਼ ਹੈ? ਸਿਰਫ ਇਹ ਨਾ ਇੱਥੇ ਅੱਗਾਂ ਨਹੀਂ ਲੱਗ ਰਹੀਆਂ, ਵਰਨਾ ਮੈਂ ਤੇ ਨੇਪਾਲ ਦਾ ਨੌਜਵਾਨ ਇੱਕੋ ਜਿਹੀ ਮਾਨਸਿਕ ਅਵਸਥਾ ਵਿੱਚ ਰਹਿ ਰਹੇ ਹਾਂ ਜਿੱਥੋਂ ਤੱਕ ਸਰਕਾਰ ਦਾ ਸਵਾਲ ਹੈ। ਅੱਜ ਮੇਰੇ ਤੇ ਕੋਈ ਮੁਸੀਬਤ ਆ ਜਾਵੇ, ਸਰਕਾਰ ਕਿੱਥੇ ਹੈ?
ਨਾਲ ਜਿਹੜੀ ਦੂਜੀ ਗੱਲ ਦੂਜੀ ਗੱਲ ਅਸੀਂ ਇਹ ਵੀ ਸੋਚਦੇ ਨਾ, ਜਿਵੇਂ ਨੇਪਾਲ 'ਚ ਨੇਪਾਲੀਆਂ ਨੇ ਕਿਹਾ ਵੀ ਜਿਹੜੇ ਸਾਡੇ ਲਈ ਲੜ ਮਰ ਰਹੇ ਨੇ ਜ਼ਿੰਦਗੀ 'ਚ ਬੰਦੇ ਕਮਿਊਨਿਸਟ, ਉਹ ਇਹੋ ਜਿਹੇ ਹੋ ਗਏ ਕਰਪਟ।
ਹੂੰ ਹੂੰ ਬਿਲਕੁਲ ਹੂੰ
ਸਾਡੇ 'ਚ ਇੱਕ ਅਲਟਰਨੇਟਿਵ ਦੇਖਿਆ ਇਨਕਲਾਬੀਆਂ ਦਾ, ਜਿਹੜੇ ਇਹ ਡਿਮਾਂਡ ਕਰਕੇ ਆਏ ਸੀ, ਦੇਖੋ ਅਮਰੀਕਾ ਦਾ ਰਾਸ਼ਟਰਪਤੀ, ਦੇਖੋ ਫਲਾਨਾ, ਉਹਦੀ ਸਿਕਿਉਰਿਟੀ ਨਹੀਂ ਦਿੰਦੀ, ਉਹ ਗੱਡੀ ਆਪ ਚਲਾ ਰਿਹਾ, ਉਹ ਫਲਾਨਾ ਅਲਮ ਗਲਮ ਜੋ ਵੀ ਚੀਜ਼ਾਂ ਨੇ, ਸਧਾਰਨ ਸਬਜ਼ੀ ਖਰੀਦਣ ਆਪ ਜਾ ਰਿਹਾ।
ਹੂੰ ਹੂੰ
ਲੋਕਾਂ ਨੇ ਇਹਨਾਂ ਗੱਲਾਂ ਤੋਂ ਪ੍ਰਭਾਵ ਵੀ ਕਬੂਲ ਕੀਤਾ ਵੀ ਸ਼ਾਇਦ ਇਹ ਕੁਝ ਇਹੋ ਜਿਹੇ ਹੋਣ।
ਬਿਲਕੁਲ ਹੂੰ
ਪਰ ਜਿਹੜੇ ਦਿਨ ਐਮਐਲਏ ਬਣ ਗਏ, ਜਿਹੜੇ ਦਿਨ ਸਰਕਾਰ ਬਣ ਗਈ, ਉਹਨਾਂ ਦੇ ਤਾਂ ਹਾਵ ਭਾਵ ਵੀ ਬਦਲ ਗਏ ਤੇ ਸਟੇਟਸ ਹੀ ਰਾਤੋਂ ਰਾਤ ਐਡੇ ਵੱਡੇ ਹੋ ਗਏ, ਉਹਨਾਂ ਦਾ ਰਹਿਣ ਸਹਿਣ ਸਭ ਕੁਝ। ਲੋਕ ਫਿਰ ਇਹ ਦੇਖਦੇ ਨੇ ਵੀ ਇਹਦਾ ਮਤਲਬ ਇਹ ਕਿੱਥੋਂ ਆਇਆ, ਇਹ ਸਾਡੇ ਤੋਂ ਹੀ ਆਇਆ।
ਫਿਰ ਉਸ ਤੋਂ ਬਾਅਦ ਇੱਜ਼ਤ ਵਧਣੀ ਚਾਹੀਦੀ ਸੀ ਨਾ, ਸਟੇਟਸ ਵੱਧ ਗਿਆ ਸੀ ਨਾ, ਹਾਵ ਭਾਵ ਬਦਲ ਗਏ ਸੀ, ਫਿਰ ਇੱਜ਼ਤ ਵਧਣੀ ਚਾਹੀਦੀ ਹੈ। bhagwant mann ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਜਾਂ ਇਕੱਲੇ ਕਦੀ ਘਰੋਂ ਨਿਕਲਣ ਬਾਹਰ, ਬਾਜ਼ਾਰ ਦਾ ਦੌਰਾ ਕਰਨ, ਕੋਈ ਸਾਮਾਨ ਖਰੀਦਣ, ਟੁੱਥਪੇਸਟ ਖਰੀਦਣ, ਟੁੱਥਬਰਸ਼ ਖਰੀਦਣ, ਰਸਤੇ 'ਚ ਭਟੂਰੇ ਚਨੇ ਖਾਣ ਤੇ ਘਰ ਚਲੇ ਜਾਣ ਸੁੱਖੀ ਸਾਂਦੀ, ਤੇ ਮੈਂ ਮੰਨ ਜਾਵਾਂਗਾ ਕਿ ਪੰਜਾਬ ਦੇ ਵਿੱਚ ਕੋਈ ਸਰਕਾਰ ਹੈ। ਇਹ ਬਾਹਰ ਨਿਕਲਣ ਨਾ, ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਸ਼ਾਹਬਾਜ਼ ਸ਼ਰੀਫ ਨੂੰ, ਨਵਾਜ਼ ਸ਼ਰੀਫ ਦੀ ਪਾਰਟੀ ਨੂੰ ਕੀ ਚੈਲੰਜ ਕਰਦੇ ਨੇ ਕਿ ਆਪਣੀ ਸਿਕਿਉਰਿਟੀ ਡਿਟੇਲ ਤੋਂ ਬਿਨਾਂ, ਇਹਨਾਂ ਗੱਡੀਆਂ ਤੋਂ ਬਿਨਾਂ ਘਰੋਂ ਨਿਕਲੋ, ਬਾਜ਼ਾਰ ਦੇ ਵਿੱਚ ਚੱਕਰ ਮਾਰੋ, ਲੋਕਾਂ ਨਾਲ ਹੱਥ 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 ਮਿਲਾਓ, ਹਾਈ ਬਾਈ ਕਰੋ ਤੇ ਘਰ ਪਹੁੰਚ ਜਾਓ ਆਪਣੇ। ਮੰਨ ਜਾਵਾਂਗੇ ਕਿ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ। ਨਹੀਂ ਹੋ ਸਕਦਾ ਨਾ।
ਸਰਕਾਰ ਪੁਲਿਸ ਤੇ ਆਰਮੀ ਦੇ ਜ਼ੋਰ ਤੇ ਨਹੀਂ ਚੱਲਦੀ ਹੁੰਦੀ। ਇੱਕ ਉਰਦੂ ਦਾ ਸ਼ਬਦ ਆ ਬੜਾ ਪਿਆਰਾ, ਸਰਕਾਰ ਚੱਲਦੀ ਹੈ ਆਪਣੇ ਇਕਬਾਲ ਤੇ।
ਇਕਬਾਲ ਨਾਲ।
ਤੁਹਾਡਾ ਇਕਬਾਲ ਜਿਸ ਵੇਲੇ ਨਹੀਂ ਹੈ, ਤਾਂ ਫਿਰ ਤੁਸੀਂ ਸੱਤਾਧਾਰੀ ਤਾਂ ਹੋ ਸਕਦੇ ਹੋ, you don't have power, I don't respect you.
ਬਿਲਕੁਲ।
ਮੇਰੇ ਮਨ ਦੇ ਵਿੱਚ ਤੁਹਾਡੇ ਲਈ ਇੱਜ਼ਤ ਹੀ ਨਹੀਂ ਹੈ। ਤੁਸੀਂ ਲੋਕਾਂ ਦੇ ਸੇਵਕ ਹੋ, ਤੁਸੀਂ ਆਪਣੇ ਜ਼ਿੰਮੇ ਸੇਵਾ ਦਾ ਜ਼ਿੰਮਾ ਲਿਆ ਹੋਇਆ, ਮੈਂ ਤੁਹਾਡੀ ਇੱਜ਼ਤ ਹੀ ਨਹੀਂ ਕਰ ਰਿਹਾ। ਸਾਡੇ ਦੋਵਾਂ ਵਿੱਚੋਂ ਇੱਕ ਆਦਮੀ ਘਟੀਆ ਹੈ ਤੇ ਸਭ ਨੂੰ ਪਤਾ ਹੈ ਕਿ ਕੌਣ ਘਟੀਆ ਹੈ।